ਕੋਈ ਰਿਸ਼ਤਾ ਨਹੀਂ, ਅਮੀਰੀ ਤੇ ਗਰੀਬੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਉਹ ਕੀ ਸੋਚੂਗਾ, ਮੈਂ ਇੰਨਾ ਵੱਡਾ ਫਾਈਨਾਂਸਰ, ਤੂੰ ਇੱਕ ਜ਼ੋਮੈਟੋ ਬੁਆਏ।
मत कर माया को अहंकार मत।
ਭਾਜੀ, ਮੈਂ ਲੋਕੇਸ਼ਨ ਤੇ ਆ ਗਿਆ ਸੀਗਾ ਜੀ। ਗੱਡੀ ਚੋਂ? ਅੱਛਾ, ਉਹ ਖੜੀ। ਆ ਗਿਆ ਵੀਰੇ, ਮੈਂ 2 ਮਿੰਟ ਆ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ। ਮਣੀ, ਉਹ ਕੀ ਹਾਲ ਆ ਮਣੀ?
ਉਹ ਕਿਹੜਾ ਮਨੀ? ਮੈਂ ਤਾਂ ਸਤਿੰਦਰ ਹਾਂ।
ਉਹ ਆਹੋ, ਮੈਨੂੰ ਪਤਾ ਹੈ।
ਉਹ ਸਤਿੰਦਰ ਬਜਾਜ ਆ ਮੇਰਾ ਨਾਮ, ਮਣੀ ਨਹੀਂ ਹੈਗਾ।
ਉਹ ਭਰਾਵਾ, ਤੂੰ ਮੇਰਾ ਭਰਾ ਹੈ, ਮਾਸੀ ਦਾ ਮੁੰਡਾ।
ਉਹ ਕਿਹੜੀ ਮਾਸੀ ਦਾ ਮੁੰਡਾ? ਜਿੱਥੇ ਅਮੀਰ ਦੇਖੇ ਨਹੀਂ, ਮਾਸੀ ਦਾ ਮੁੰਡਾ। 150 ਚਾਹੀਦੇ ਆ, ਉਦਾਂ ਲੈ ਲਾ। ਪੀਜ਼ਾ ਦੇ ਤੇ ਚਲਦਾ ਬਣ। ਐਵੇਂ ਹੀ ਮਾਸੀ ਦਾ ਮੁੰਡਾ।
ਠੀਕ ਆ ਬਾਈ, ਮੈਨੂੰ ਲੱਗਦਾ ਮੈਨੂੰ ਹੀ ਗਲਤੀ ਲੱਗ ਗਈ ਹੋਣੀ ਆ। ਲਓ ਵੀਰੇ, ਤੁਹਾਡਾ ਪੀਜ਼ਾ। ਮੈਨੂੰ ਲੱਗਦਾ ਮੈਨੂੰ ਹੀ ਗਲਤੀ ਲੱਗ ਗਈ ਹੋਣੀ ਆ।
ਚੱਲ ਫਿਰ।
ਵਾਹਿਗੁਰੂ। ਰੇਟਿੰਗ ਕਰ ਦਿਓ ਬਾਈ।
ਕਰ ਦਿੰਨਾ।
जिनका मुल्कों में राज, जिन घर
ਕੀ ਕਹੀ ਜਾਂਦਾ ਸੀ, ਮਾਸੀ ਦਾ ਮੁੰਡਾ?
ਉਹ ਨਹੀਂ ਭਰਾਵਾ, ਕਿਹੜੀ ਮਾਸੀ ਦਾ ਮੁੰਡਾ?
ਯਾਰ, ਨਾਮ ਤਾਂ ਤੇਰਾ ਹੀ ਲੈ ਰਿਹਾ ਸੀਗਾ।
ਉਹ ਭਰਾਵਾ, ਮੇਰਾ ਨਾਂ ਸਤਿੰਦਰ ਬਜਾਜ ਆ, ਨਾਲੇ ਕੋਈ ਮਾਸੀ ਮੂਸੀ ਦਾ ਮੁੰਡਾ ਨਹੀਂ, ਮੇਰੀ ਤਾਂ ਕੋਈ ਮਾਸੀ ਵੀ ਨਹੀਂ ਹੈਗੀ। ਸਾਲਾ ਜਿੱਥੇ ਅਮੀਰ ਬੰਦਾ ਦੇਖਿਆ ਨਹੀਂ ਤੇ ਮਾਸੀ ਦਾ ਮੁੰਡਾ। ਐਵੇਂ ਹੀ ਬਣ ਜਾਉਣ ਦੀ ਮਾਸੀ ਦਾ ਮੁੰਡਾ ਮੈਂ? ਤੂੰ ਪੀਜ਼ਾ ਖਾ ਚੁੱਪ ਕਰਕੇ।
ਉਹ ਚੱਲ ਤੂੰ ਠੰਡਾ ਹੋ, ਤੂੰ ਕਿਉਂ ਗਰਮ ਹੋਈ ਜਾਂਦਾ ਪਿਆ?
ਉਹ ਯਾਰ, ਗੁੱਸਾ ਹੀ ਚੜਾਤਾ ਯਾਰ, ਚਾਰ ਪੈਸੇ ਦੇਖੇ ਨਹੀਂ, ਮਾਸੀ ਦਾ ਮੁੰਡਾ।
ਚੱਲ ਛੱਡ ਯਾਰ, ਪੀਜ਼ਾ ਚੱਕ ਯਾਰ, ਖਾਈਏ, ਠੰਡਾ ਨਾ ਹੋ ਜਾਵੇ।
ਓਏ ਸੁਰਿੰਦਰ, ਸਵੇਰੇ ਕੀ ਹਰਕਤ ਕੀਤੀ ਤੂੰ? ਤੈਨੂੰ ਪਤਾ ਮੇਰੇ ਨਾਲ ਕੌਣ ਬੈਠਾ ਸੀਗਾ? ਇੰਨਾ ਵੱਡਾ ਕਲੋਨਾਈਜ਼ਰ ਸੀਗਾ, ਤੂੰ ਆ ਕੇ ਕਹਿੰਦਾ ਮਾਸੀ ਦਾ ਮੁੰਡਾ। ਕਾਹਦਾ ਮਾਸੀ ਦਾ ਮੁੰਡਾ ਓਏ ਤੂੰ?
ਵੀਰੇ, ਰਿਸ਼ਤਾ ਥੋੜੀ ਖਤਮ ਹੋ ਜਾਊਗਾ ਹੈ ਤਾਂ।
ਕੋਈ ਰਿਸ਼ਤਾ ਨਹੀਂ, ਅਮੀਰੀ ਤੇ ਗਰੀਬੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਉਹ ਕੀ ਸੋਚੂਗਾ, ਮੈਂ ਇੰਨਾ ਵੱਡਾ ਫਾਈਨਾਂਸਰ, ਤੂੰ ਇੱਕ ਜ਼ੋਮੈਟੋ ਬੁਆਏ।
ਕੋਈ ਨਾ ਵੀਰੇ, ਅੱਗੇ ਤੋਂ ਧਿਆਨ ਰੱਖੂੰਗਾ।
ਧਿਆਨ ਰੱਖੀਂ ਅੱਗੇ ਤੋਂ।
ਠੀਕ ਆ ਬਾਈ।
का लग जाए, काया धूल हो जासी। काया धूल हो जासी।
ਉਹ ਕਿੱਥੇ ਰਹਿ ਗਿਆ?
ਆ ਗਿਆ, ਆ ਗਿਆ, 1 ਮਿੰਟ 'ਚ ਆ ਗਿਆ।
ਉਹ ਆ ਜਾ ਯਾਰ, ਬਹੁਤ ਦੇਰ ਹੋ ਗਈ, ਜਲਦੀ ਕਰ।
ਆ ਗਿਆ।
ਹਾਂ ਵੀ ਓਂਕਾਰ, ਕੀ ਹਾਲ ਹੈ?
ਉਹ ਵਧੀਆ ਭਰਾ।
ਕੀ ਪੰਗਾ ਪਾਤਾ, ਬੁਲਾਇਆ, ਟੈਨਸ਼ਨ ਵਿੱਚ ਆ, ਕੀ ਹੋਇਆ?
ਓ ਯਾਰ, ਬਹੁਤ ਟੈਨਸ਼ਨ ਵਾਲਾ ਕੰਮ ਹੋਇਆ ਪਿਆ ਯਾਰ।
ਕੀ ਹੋਇਆ?
ਜਿੰਨੀ ਆਪਾਂ ਇਨਵੈਸਟਮੈਂਟ ਕੀਤੀ ਸੀ ਨਾ ਸਾਰੀ, ਉਹ ਸਾਰੀ ਖਰਾਬ ਹੋ ਜਾਣੀ ਆ।
ਹਾਂ, ਕਿਉਂ, ਕੀ ਹੋਇਆ?
ਇੱਕ ਚੱਕਰ ਪੈ ਗਿਆ। ਉਹ ਯਾਰ, ਪੁੱਡਾ ਦੇ ਵਿੱਚ ਨਾ ਸਾਈਨ ਕਰਾਣੇ ਸੀ, ਕਿਉਂਕਿ ਅਨਅਪਰੂਵਡ ਕਲੋਨੀ 'ਚ ਆਪਾਂ ਸਾਰੀ ਜਗ੍ਹਾ ਲਈ ਆ।
ਹਾਂ,
ਉਹਦੇ 'ਚ ਕੀ ਚੱਕਰ ਪੈ ਗਿਆ, ਔਰ ਸਾਈਨ ਉਹਦੇ ਨਾ ਹੋਏ ਤੇ ਆਪਣਾ ਸਾਰਾ ਪੈਸਾ ਡੁੱਬ ਜਾਣਾ ਯਾਰ।
ਉਹ ਐਦਾਂ ਨਹੀਂ ਬੋਲੀਦਾ ਹੁੰਦਾ, ਸਭ ਕੁਝ ਹੋ ਜਾਂਦਾ ਹੁੰਦਾ, ਲੈ ਦੇ ਕੇ ਸਾਰਾ ਕੁਝ ਹੋ ਜਾਂਦਾ। ਮੈਂ ਆਪੇ ਮਨਾ ਲੂੰਗਾ ਇੰਸਪੈਕਟਰ ਨੂੰ।
ਉਹ ਯਾਰ, ਮੰਨਦਾ ਹੀ ਨਹੀਂ ਪਿਆ, 2 ਮਹੀਨੇ ਪੁਰਾਣੇ।
ਉਹ ਕੋਈ ਗੱਲ ਨਹੀਂ ਯਾਰ, 5 ਲੱਖ ਲੈ ਲੂਗਾ, ਮਨਾ ਲਾਂਗੇ, ਟੈਨਸ਼ਨ ਨਾ ਲੈ, ਤੂੰ ਚੱਲ।
ਉਹ ਪੈਸੇ ਦੀ ਤਾਂ ਉਹਨੂੰ ਬਹੁਤ ਧੌਂਸ ਦਿੱਤੀ ਐ। ਇਮਾਨਦਾਰ ਅਫਸਰ ਆਇਆ, 2 ਮਹੀਨੇ ਹੋਏ ਅਜੇ, ਨਵਾਂ ਹੀ ਮੁੰਡਾ ਹੈ।
ਤੂੰ ਚੱਲ, ਮੈਂ ਆਪੇ ਮਨਾ ਲੂੰਗਾ, ਟੈਨਸ਼ਨ ਨਾ ਲੈ। ਚਲਾ ਦਿਖਾ ਕਿਹੜਾ ਬੰਦਾ।
ਜੇ ਨਾ ਹੋਇਆ ਕੀ ਕਰਾਂਗੇ ਯਾਰ?
ਉਹ ਹੋ ਜਾਊਗਾ, ਸਭ ਹੋ ਜਾਊਗਾ, ਤੂੰ ਚੱਲ।
ओसरा मोती
ਗੱਡੀ ਤਾਂ ਖੜੀ ਆ, ਲੱਗਦਾ ਹੈਗੇ ਸਰ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸਡੀਓ ਸਾਹਿਬ ਹੈਗੇ ਨਵੇਂ?
ਹਾਂਜੀ, ਸਾਹਿਬ ਹੈਗੇ ਆ ਜੀ, ਦੱਸੋ ਜੀ।
ਥੋੜੇ ਸਾਈਨ ਕਰਾਣੇ ਸੀਗੇ ਜੀ।
ਸਾਈਨ ਇੱਦਾਂ ਤਾਂ ਸਾਹਿਬ ਨੂੰ ਤੁਸੀਂ ਮਿਲ ਨਹੀਂ ਸਕਦੇ। ਲਿਆਓ ਫਾਈਲ ਦਿਖਾਓ ਅਤੇ ਮੈਂ ਸਾਹਿਬ ਨੂੰ ਪੁੱਛ ਕੇ ਆਉਂਦਾ। ਤੁਸੀਂ 2 ਮਿੰਟ ਖੜ੍ਹੋ ਅਤੇ ਸਾਹਿਬ ਇੱਦਾਂ ਨਹੀਂ ਮਿਲਦੇ।
ਪੁੱਛ ਲਓ ਜੀ। ਇਮਾਨਦਾਰ ਅਫਸਰ ਆ ਯਾਰ, ਇਹੀ ਤਾਂ ਚੱਕਰ ਆ ਸਾਰਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਯਾਰ ਤੂੰ, ਸਾਰੀ ਗੱਲ ਕਰ ਲੂੰਗਾ ਮੈਂ।
ਟੈਨਸ਼ਨ ਬੜੀ ਹੋ ਰਹੀ ਹੈ, ਸਾਈਨ ਨਾ ਹੋਏ ਤੇ ਆਪਾਂ ਗਏ ਯਾਰ।
ਉਹ ਟੈਨਸ਼ਨ ਨਾ ਲੈ ਯਾਰ,
ਸਾਹਿਬ ਨੇ ਕਿਹਾ 5 ਮਿੰਟ ਤੁਸੀਂ ਬਾਹਰ ਖੜ੍ਹੋ ਅਤੇ ਮੈਂ ਅੰਦਰੋਂ ਆਵਾਜ਼ ਮਾਰੂੰਗਾ ਤਾਂ ਤੁਸੀਂ ਉਦੋਂ ਅੰਦਰ ਆ ਜਿਓ।
ਕੋਈ ਗੱਲ ਨਹੀਂ,
ਠੀਕ ਹੈ ਜੀ।
ਠੀਕ ਹੈ ਜੀ।
ਕੋਈ ਸਬਰ ਰੱਖ, ਸਬਰ, ਸਭ ਕੁਝ ਹੋ ਜਾਊਗਾ।
ਕੀ ਬਣੂਗਾ?
आज जिनका मुल्क
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਬੈਠੋ ਭਾਈ।
हाथी हो उन घर दिया ना बाती। लग जाए झपका पवन का, लग जाए।
ਉਹ ਸੁਰਿੰਦਰ, ਤੂੰ ਐਸਡੀਓ ਬਣ ਗਿਆ ਯਾਰ, ਦੱਸਿਆ ਵੀ ਨਹੀਂ ਤੂੰ।
ਤਾਂ ਹੀ ਮੈਂ ਸੋਚੀ ਨਾ, ਸਰ ਨੂੰ ਕਿਤੇ ਦੇਖਿਆ।
ਉਹ ਭਰਾ ਹੈ ਯਾਰ ਆਪਣਾ, ਮਾਸੀ ਦਾ ਮੁੰਡਾ ਯਾਰ।
ਮਾਸੀ ਦਾ ਮੁੰਡਾ?
ਮੈਨੂੰ ਪਤਾ ਸੀ ਯਾਰ ਇੱਕ ਦਿਨ ਪੜ੍ਹ ਲਿਖ ਕੇ ਕੁਝ ਬਣੂਗਾ, ਸਾਡਾ ਨਾਮ ਰੋਸ਼ਨ ਕਰੂਗਾ ਪਰਿਵਾਰ ਦਾ ਯਾਰ। ਹੋ ਗਿਆ ਯਾਰ ਆਪਣਾ ਕੰਮ, ਟੈਨਸ਼ਨ ਹੀ ਨਾ ਲੈ ਤੂੰ।
ਕੀ ਕਹਿ ਰਹੇ ਹੋ ਸਰ ਤੁਸੀਂ?
ਭਰਾ ਹੈ ਵੀਰੇ ਤੂੰ ਸਾਡਾ, ਮਾਸੀ ਦਾ ਮੁੰਡਾ ਤੂੰ ਮੇਰੀ।
ਸ਼ਾਇਦ ਤੁਸੀਂ ਭੁੱਲ ਗਏ ਹੋ ਕਿੱਥੇ ਬੈਠੇ ਹੋ ਤੁਸੀਂ। ਐਸਡੀਓ ਦਫ਼ਤਰ ਹੈ ਇਹ, ਤੇ ਮੈਂ ਇੱਥੇ ਐਸਡੀਓ ਹਾਂ, ਕਿਸੇ ਦਾ ਭਰਾ ਨਹੀਂ ਤੇ ਕਿਸੇ ਦੀ ਮਾਸੀ ਦਾ ਮੁੰਡਾ ਨਹੀਂ। ਨਾਲੇ ਮੈਂ ਤੁਹਾਨੂੰ ਜਾਣਦਾ ਨਹੀਂ, ਕੌਣ ਹੋ ਤੁਸੀਂ?
ਮੈਂ ਤੇਰਾ ਭਰਾ ਵਾਂ ਸਤਿੰਦਰ ਬਜਾਜ ਯਾਰ, ਕੀ ਹੋਇਆ ਤੈਨੂੰ?
ਸਤਿੰਦਰ ਬਜਾਜ? ਮੈਂ ਨਹੀਂ ਜਾਣਦਾ ਕਿਸੇ ਨੂੰ।
ਵੀਰੇ ਮਨੀ।
ਉਹ ਕੀ ਹਾਲ ਆ ਮਨੀ?
ਉਹ ਕਿਹੜਾ ਮਨੀ? ਮੈਂ ਤਾਂ ਸਤਿੰਦਰ ਹਾਂ।
ਯਾਦ ਨਹੀਂ ਆ ਰਿਹਾ ਭਾਜੀ। ਮੈਨੂੰ ਇਹ ਦੱਸੋ ਕੰਮ ਕੀ ਹੈ?
ਭਾਜੀ ਫਾਈਲ ਲੈ ਕੇ ਆਇਆ, ਸਾਈਨ ਕਰਾਣੇ, ਤੁਸੀਂ ਭਰਾ ਹੋ, ਸਾਈਨ ਕਰੋ ਤੇ ਅਸੀਂ ਜਾਈਏ।
ਇਹ ਜਿਹੜੀ ਕਲੋਨੀ ਤੇ ਤੁਸੀਂ ਸਾਈਨ ਕਰਾਉਣ ਆਏ ਹੋ ਨਾ, ਇਹ ਅਨਆਥੋਰਾਈਜ਼ਡ ਕਲੋਨੀ ਹੈ। ਇਹ ਕਦੇ ਵੀ ਸਾਈਨ ਨਹੀਂ ਹੋਊਗੀ। ਮੇਰੇ ਕੋਲ ਤਾਂ ਵੈਸੇ ਹੀ ਨਹੀਂ ਹੋਊਗੀ। ਜਿਹੜੇ ਪੁਰਾਣੇ ਅਫਸਰ ਸੀ ਨਾ, ਪੈਸੇ ਪੂਸੇ ਲੈ ਕੇ ਕਰਦੇ ਰਹੇ ਕੰਮ, ਪਰ ਮੈਂ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਪਿੱਛੇ।
ਇੱਦਾਂ ਦੀਆਂ ਕਲੋਨੀਆਂ ਮੈਂ ਨਹੀਂ ਸਾਈਨ ਕਰ ਸਕਦਾ।
ਵੀਰੇ ਤੂੰ ਭਰਾ ਹੈ ਸਾਡਾ ਯਾਰ, ਮਾਸੀ ਦਾ ਮੁੰਡਾ, ਕਰਦੇ ਯਾਰ।
ਸਰ, ਤੁਹਾਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ, ਇੱਥੇ ਮੈਂ SDO ਹਾਂ, ਕਿਸੇ ਦੀ ਮਾਸੀ ਦਾ ਮੁੰਡਾ ਜਾਂ ਕਿਸੇ ਦਾ ਭਰਾ ਨਹੀਂ ਹੈਗਾ।
ਵੀਰੇ ਤੂੰ ਚਾਹਵੇਂ ਸਾਰਾ ਕੁਝ ਕਰ ਸਕਦਾ, ਕਰਦੇ ਮੇਰਾ ਭਰਾ ਬਣ ਕੇ ਸਹਿਣ ਲੈ ਦੇ ਕੇ ਕਰ ਦੇ।
ਮੈਨੂੰ ਲੱਗਦਾ ਤੁਹਾਨੂੰ ਮੇਰੀ ਜ਼ਬਾਨ ਸਮਝ ਨਹੀਂ ਆ ਰਹੀ। ਮੈਂ ਜੇ ਚਾਹਾਂ ਤੁਹਾਨੂੰ ਬਾਹਰ ਕੱਢ ਸਕਦਾ ਆਫਿਸ ਤੋਂ।
ਉਹ ਕੋਈ ਗੱਲ ਨਹੀਂ, ਲੈ ਦੇ ਕੇ ਕਰ ਦੋ।
ਸਰ ਸੋਰੀ, ਮੈਂ ਸੋਰੀ ਮੰਗਦਾ ਇਸ ਲਈ। ਸਰ ਪਤਾ ਕੀ ਗੱਲ, ਸਾਡੀ ਨਾ ਸਾਰੀ ਇਨਵੈਸਟਮੈਂਟ ਲੱਗੀ ਹੋਈ ਹੈ, ਹੋਰ ਕੋਈ ਗੱਲ ਨਹੀਂ। ਸਰ ਤੁਸੀਂ ਸਾਈਨ ਨਾ ਕੀਤੇ, ਸਾਰਾ ਸਭ ਕੁਝ ਖਤਮ ਹੋ ਜਾਣਾ ਸਰ, ਪਲੀਜ਼ ਰਿਕੁਐਸਟ ਵਾਲੀ ਗੱਲ ਆ ਸਰ।
ਆਪਣੇ ਦੋਸਤ ਨੂੰ ਸਮਝਾਓ ਸਰ, ਆਹ ਜਿਹੜੀ ਲੈ ਦੇ ਕੇ ਗੱਲ ਆ ਨਾ, ਮੇਰੇ ਆਫਿਸ 'ਚ ਨਹੀਂ ਹੋਣੀ ਇਹ। ਨਾਲੇ ਮੈਂ ਜੇ ਕੁਛ ਕਰਨ 'ਤੇ ਆਵਾਂ ਨਾ, ਰਿਸ਼ਵਤ ਦੇ ਚੱਕਰ 'ਚ ਤੁਹਾਨੂੰ ਅੰਦਰ ਕਰਾ ਸਕਦਾ ਮੈਂ।
ਸਰ ਇਹਦੇ ਲਈ ਮੈਂ
ਬਾਹਲੀਆਂ ਗੱਲਾਂ ਨਹੀਂ ਮੈਂ ਸੁਣਨੀਆਂ। ਸਰ, ਤੁਸੀਂ ਆਪਣੇ ਦੋਸਤ ਨੂੰ ਸ਼ਾਇਦ ਯਾਦ ਦਿਵਾਉਣਾ ਭੁੱਲ ਗਏ, ਇੱਥੇ ਆਮ ਬੰਦੇ ਅਤੇ ਅਫਸਰ ਦਾ ਕੋਈ ਰਿਸ਼ਤਾ ਨਹੀਂ ਹੁੰਦਾ, ਜਿਵੇਂ ਅਮੀਰੀ ਅਤੇ ਗਰੀਬੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ।
ਅਮੀਰੀ ਤੇ ਗਰੀਬੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ।
ਜਿਵੇਂ ਉਦੋਂ ਆਪਣਾ ਕੋਈ ਰਿਸ਼ਤਾ ਨਹੀਂ ਸੀਗਾ ਨਾ, ਇੱਦਾਂ ਅੱਜ ਆਪਣਾ ਕੋਈ ਰਿਸ਼ਤਾ ਨਹੀਂ ਹੈਗਾ।
ਵੀਰੇ ਮੇਰੇ ਕੋਲੋਂ ਗਲਤੀ ਹੋਈ, ਤੁਸੀਂ ਵੀ ਥੋੜੀ ਕਰੋਗੇ ਯਾਰ, ਆਪਾਂ ਭਰਾ ਵਾਂ ਵੀਰੇ ਯਾਰ, ਕਰ ਦੋ ਕੰਮ, ਸਾਰੀ ਇਨਵੈਸਟਮੈਂਟ ਲੱਗੀ ਹੋਈ ਹੈ, ਰੁੱਲ ਜਾਂਗੇ ਯਾਰ ਅਸੀਂ।
ਮੈਂ ਨਾ ਤਮੀਜ਼ ਨਾਲ ਗੱਲ ਕਰਨੀ ਹੈ, ਇੱਥੇ ਵੀਰਾ ਵੂਰਾ ਕੋਈ ਨਹੀਂ, ਸਰ ਤੋਂ ਬਿਨਾਂ ਗੱਲ ਨਹੀਂ ਕਰਨੀ ਇੱਥੇ।
ਸਰ ਕਰ ਦੋ ਯਾਰ।
ਇੱਦਾਂ ਨਹੀਂ ਹੋਣੇ ਜੀ ਸਾਈਨ ਇਹ।
ਸਰ ਹੱਥ ਜੋੜਦਾ ਜੀ, ਕਰ ਦੋ ਸਾਈਨ।
ਹੱਥ ਛੱਡੋ, ਤੁਸੀਂ ਪੈਰ ਜੋੜੋ, ਇਹ ਕੰਮ ਨਹੀਂ ਹੋ ਸਕਦਾ ਜੀ। ਕਿਉਂਕਿ ਜਦੋਂ ਤੁਹਾਡਾ ਚੰਗਾ ਟਾਈਮ ਚੱਲਦਾ ਸੀ ਨਾ, ਉਦੋਂ ਤੁਸੀਂ ਕੰਮ ਨਹੀਂ ਚੰਗੇ ਕੀਤੇ। ਇੱਕ ਹੀ ਚੀਜ਼ ਹਮੇਸ਼ਾ ਯਾਦ ਰੱਖਿਓ ਵੀਰੇ, ਜਿਹੜਾ ਬੰਦਾ ਆਪਣੇ ਚੰਗੇ ਟਾਈਮ 'ਤੇ ਮਾੜਾ ਕਰਦਾ ਨਾ, ਉਹਨੇ ਕਦੇ ਚੰਗਾ ਨਹੀਂ ਹੋ ਸਕਦਾ। ਸਮਾਂ ਬਹੁਤ ਬਲਵਾਨ ਹੈ, ਇਹ ਮਿੰਟ ਲਾਉਂਦਾ ਰਾਜੇ ਨੂੰ ਰੰਕ ਅਤੇ ਰੰਕ ਨੂੰ ਰਾਜੇ ਬਣਾਉਣ 'ਤੇ। ਜਦੋਂ ਮੈਂ ਜ਼ੋਮੈਟੋ ਦੀ ਡਿਲੀਵਰੀ ਕਰਦਾ ਸੀ ਨਾ, ਅਤੇ ਨਾਲ ਨਾਲ ਦਿਨ ਰਾਤ ਪੜ੍ਹਾਈ ਵੀ ਕਰਦਾ ਸੀ। ਮੈਂ ਉਦੋਂ ਵੀ ਪੇਪਰ ਦਿੱਤਾ ਹੋਇਆ ਸੀ। ਮੈਨੂੰ ਪਤਾ ਸੀ ਕਿ ਮਿਹਨਤ ਕਦੇ ਖਾਲੀ ਨਹੀਂ ਜਾਂਦੀ, ਹਮੇਸ਼ਾ ਕਾਮਯਾਬ ਹੁੰਦਾ ਬੰਦਾ। ਸਾਈਨ ਤਾਂ ਮੈਂ ਕਰ ਸਕਦਾ ਸੀ, ਪਰ ਮੈਂ ਸ਼ੁਰੂ ਤੋਂ ਇਮਾਨਦਾਰ ਰਿਹਾ। ਪਰ ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਮੈਂ ਆਪਣੇ ਅਹੁਦੇ ਦਾ ਗਲਤ ਫਾਇਦਾ ਚੱਕੂੰਗਾ। ਤੁਸੀਂ ਤਾਂ ਰਹਿਣ ਹੀ ਦਿਓ ਵੀਰੇ, ਤੁਸੀਂ ਮਿਊਨਸੀਪਲ ਕਾਰਪੋਰੇਸ਼ਨ ਦੇ ਦਫ਼ਤਰ ਜਾਣਾ, ਉੱਥੇ NOC apply ਕਰੋ, ਜਿੰਨੀ ਸਰਕਾਰੀ ਫੀਸ ਆ ਉੱਥੇ ਭਰਨੀ ਪੈਣੀ ਹੈ ਤੁਹਾਨੂੰ। ਮੈਂ ਆਪਣਾ ਨੰਬਰ ਇੱਥੇ ਦਿੱਤਾ ਹੋਇਆ, ਠੀਕ ਹੈ ਜੀ, ਮੇਰੀ ਉੱਥੇ ਗੱਲ ਕਰਵਾ ਦਿਓ, ਤੁਹਾਡਾ ਕੰਮ ਥੋੜ੍ਹਾ ਜਿਹਾ ਆਸਾਨੀ ਨਾਲ ਹੋ ਜਾਊਗਾ।
ਠੀਕ ਹੈ ਸਰ,
ਪਰ ਜਿੰਨੀ ਵੀ ਸਰਕਾਰੀ ਫੀਸ ਹੈ, ਜਿੰਨੇ ਵੀ ਰੂਲਸ ਐਂਡ ਰੈਗੂਲੇਸ਼ਨ ਹੈ, ਤੁਹਾਨੂੰ ਫੋਲੋ ਕਰਨੇ ਪੈਣਗੇ।
ਕੋਈ ਗੱਲ ਨਹੀਂ ਸਰ, ਸਭ ਕਰਾਂਗੇ ਜੀ।
ਇੱਥੇ ਗਲਤ ਨਾ ਕੰਮ ਹੋਇਆ ਅਤੇ ਨਾ ਹੋਣ ਦੇਣਾ। ਨਾਲੇ ਇੱਕ ਗੱਲ ਯਾਦ ਰੱਖਿਓ ਭਾਅ ਜੀ, ਅਮੀਰੀ ਅਤੇ ਗਰੀਬੀ ਦਾ ਰਿਸ਼ਤਾ ਹੁੰਦਾ ਹੈ, ਜੇ ਅਮੀਰ ਸਮਝੇ ਤਾਂ। ਗਰੀਬ ਮਾਂ ਦੇ ਢਿੱਡ 'ਚੋਂ ਗਰੀਬ ਪੈਦਾ ਨਹੀਂ ਹੁੰਦਾ, ਹਾਲਾਤ ਜਿਹੜੇ ਨੇ ਉਹ ਗਰੀਬ ਬਣਾਉਂਦੇ ਨੇ।
ਪਰ ਜ਼ਰੂਰੀ ਨਹੀਂ ਹੁੰਦਾ ਕਿ ਗਰੀਬ ਹਮੇਸ਼ਾ ਗਰੀਬ ਰਹੇ, ਆਪਣੀ ਮਿਹਨਤ ਕਰਕੇ ਹਮੇਸ਼ਾ ਅਮੀਰ ਬਣ ਸਕਦਾ। ਪਰ ਰੱਬ ਮਾਫ ਕਰੇ, ਕਿਸੇ ਨੂੰ ਕਿਸੇ ਚੀਜ਼ ਦਾ ਹੰਕਾਰ ਨਹੀਂ ਹੋਣਾ ਚਾਹੀਦਾ। ਹਾਂ, ਤੁਸੀਂ ਹੈਗੇ ਹੋ ਮੇਰੇ ਮਾਸੀ ਦੇ ਮੁੰਡੇ। ਮੈਂ ਤਾਂ ਉਦੋਂ ਵੀ ਮੰਨਦਾ ਸੀ, ਤੁਸੀਂ ਨਹੀਂ ਮੰਨਦੇ ਸੀ। ਕੋਈ ਨਾ ਵੀਰੇ, ਘਰੇ ਆਇਓ, ਚਾਹ ਪਾਣੀ ਪਿਲਾਵਾਂਗੇ। ਨਵੀਂ ਕੋਠੀ ਲਈ ਆ ਮੈਂ ਦੁੱਗਰੀ 'ਚ, ਜ਼ਰੂਰ ਆਇਓ। ਉੱਥੇ ਆਪਾਂ ਭਰਾ ਹਾਂ, ਪਰ ਇੱਥੇ ਤੁਸੀਂ ਇੱਕ ਆਮ ਜਿਹੇ ਬੰਦੇ ਹੋ ਅਤੇ ਮੈਂ ਇੱਥੇ ਅਫਸਰ ਹਾਂ। ਜਦੋਂ ਵੀ ਤੁਸੀਂ NOC ਲੈ ਕੇ ਆਓਗੇ ਨਾ, ਮੈਂ ਖੁਸ਼ੀ ਖੁਸ਼ੀ ਸਾਈਨ ਕਰੂੰਗਾ। ਬਾਕੀ ਜੇ ਕੋਈ ਚਾਹ ਪਾਣੀ ਪੀਣਾ ਤਾਂ ਮੈਨੂੰ ਦੱਸੋ।
ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ।
हो झूठी कूटता छातीर जैसे ओसरा मोती, झोंका पवन का लग जाए झपका पवन का लग जाए, काया धूल हो जासी। काया धूल हो जासी।